ਦੇਖੋ ਜੀ, ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ, ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ, ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ। ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ, ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ। ਇਹੀ ਕਾਰਨ ਹੈ ਕਿ ਜਦੋਂ ਕਿਸੇ ਆਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸਮਨ ਜਾਰੀ ਹੁੰਦੇ ਆ, ਮੈਨੂੰ ਹੋਏ ਕਿੰਨੀ ਵਾਰੀ, ਮੈਂ ਤਾਂ ਸੱਤ ਵਾਰੀ ਚੋਂ ਛੇ ਵਾਰੀ ਪੇਸ਼ ਹੋ ਗਿਆ। ਕੇਜਰੀਵਾਲ ਸਾਹਿਬ ਨੂੰ ਵੀ ਲਿੱਕਰ ਘੁਟਾਲੇ 'ਚ, ਸ਼ਰਾਬ ਘੁਟਾਲੇ 'ਚ, ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਘੁਟਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ, ਉਹਦੇ 'ਚ ਸਮਨ ਜਾਰੀ ਹੋ ਰਿਹਾ। ਅੱਜ ਚੌਥਾ ਸਮਨ ਸੀ, ਅੱਜ ਅਠਾਰਾਂ ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ। ਕਮਾਲ ਦੀ ਗੱਲ ਹੈ, ਕਦੇ ਇਲੈਕਸ਼ਨ ਦਾ ਬਹਾਨਾ, ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ, ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਏ ਆ ਪੰਜਾਬ ਦੇ ਖਰਚੇ ਤੇ। ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲਓ, ਕੰਡਕਟਰ ਕਹਿ ਲਓ, ਜਾਂ ਜਿਵੇਂ ਏਅਰ ਹੋਸਟਸ ਹੁੰਦੀ ਹੈ ਨਾ, ਉਸ ਤਰ੍ਹਾਂ ਮੇਲ ਸਟੂਵਰਟ ਕਹਿੰਦੇ ਉਹਨਾਂ ਨੂੰ, ਅਟੈਂਡੈਂਟ ਕਹਿੰਦੇ ਆ, ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ। ਮੈਂ ਪੁੱਛਣਾ ਚਾਹੁੰਦਾ ਕਿ ਇਹ ਜਾਇਜ਼ ਹੈ? ਇਹ ਇਹ are they above the law? Ki action ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ, ਕਿ ਜਿਸ ਦਿਨ ਤਰੀਕ ਹੁੰਦੀ ਹੈ, ਹੁਣ ਉਹ ਬੀਚਾਂ ਦੀ ਸੈਰ ਤੇ ਚਲੇ ਗਏ। ਪਹਿਲਾਂ ਵਿਪਾਸਨਾ ਸੀ ਤੇ ਵਿਪਾਸਨਾ ਵੈਸੇ ਤਾਂ ਬਾਹਰ ਜਾਂਦੇ ਸੀ, ਮਗਰ ਪਿਛਲੀ ਵਾਰੀ ਡਰ ਸੀ ਕਿ ਦੂਜੇ ਸਟੇਟ 'ਚ ਜਾਵਾਂਗੇ, ਬੀਜੇਪੀ ਰੂਲ ਸਟੇਟ ਜਾਵਾਂਗੇ, ਸਾਨੂੰ ਫੜ ਨਾ ਲੈਣ, ਤੇ ਪੰਜਾਬ 'ਚ ਆ ਗਏ। ਔਰ ਵਿਪਾਸਨਾ ਉਹਨਾਂ ਨੇ ਤਾਂ ਘੱਟ ਕੀਤੀ, ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹਜ਼ਾਰ ਬੰਦਾ ਲਾ ਸਕਿਆ ਲਾ ਚੁੱਕਿਆ ਸੀ, ਉੱਥੇ ਲਾਤਾ ਸੀ, ਉਹਨਾਂ ਨੇ ਵਿਪਾਸਨਾ ਵੱਧ ਕਰ ਲਈ। ਮਗਰ ਚਲੋ, be as it may be, ਅੱਜ ਹਾਲਾਤ ਕੀ ਨੇ ਕਿ ਪੰਜਾਬ ਦੇ ਖਰਚੇ ਤੇ ਸੌ ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ, ਕਿਹਨੂੰ? ਦਿੱਲੀ ਦੇ ਮੁੱਖ ਮੰਤਰੀ ਨੂੰ ਘੁਮਾਉਣ ਨੂੰ। ਕਦੇ ਇਤਿਹਾਸ 'ਚ ਇਹ ਕਦੇ ਵੇਖਣ ਨੂੰ ਮਿਲੇ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ, ਫਿਰ ਉਸ ਨੂੰ ਝੂਟੇ ਦਵਾਵੇ ਜਹਾਜ਼ 'ਚ, ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚੱਲਦੇ, ਇਹ ਕਦੇ ਇਤਿਹਾਸ 'ਚ ਪਹਿਲੀ ਵਾਰੀ ਨਹੀਂ ਹੋਇਆ। ਜੇ ਕਿਸੇ ਮੁੱਖ ਮੰਤਰੀ ਨੇ ਜਹਾਜ਼ ਵਰਤਣਾ ਤੇ ਆਪਦੇ ਖਰਚੇ ਤੇ ਵਰਤੇ, ਸਾਨੂੰ ਕੋਈ ਨਹੀਂ, ਮਗਰ why should Punjab pay? Punjab ਦੇ ਲੋਕੀ ਕਿਉਂ ਪੇ ਕਰਨ, ਜਦਕਿ ਪੰਜਾਬ ਤੇ ਸੱਠ ਪੈਂਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ 'ਚ। ਆ ਹੁਣ ਨਵੇਂ ਸਾਲ 'ਚ ਵੀ ਪੱਚੀ ਸੌ ਕਰੋੜ ਦਾ ਨਵਾਂ ਕਰਜ਼ਾ ਲੈ ਲਿਆ। ਭਾਈ ਤੁਸੀਂ ਡੀਏ ਤਾਂ ਦਿੰਦੇ ਨਹੀਂ, ਮੁਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ, ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ, ਉਹ ਸੁਣਦੇ ਨਹੀਂ, ਤਨਖਾਹਾਂ ਤੁਸੀਂ ਲੇਟ ਦਵੋ, ਡਿਵੈਲਪਮੈਂਟ ਤੁਸੀਂ ਬੰਦ ਕਰਦੇ ਹੋ, ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਹੇ ਆ। ਮੁੱਦੇ ਬੜੇ ਨੇ, ਅੱਜ ਮੁਲਾਜ਼ਮ ਦੇ, ਕਿਸਾਨੀ ਦੇ, ਖੁਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ, ਮਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਬਾਂਹ ਫੜਾਂਗੇ, ਉਹ ਤੁਸੀਂ ਨਹੀਂ ਫੜਦੇ। ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸਵਾਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਾ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ, ਅਸੀਂ ਕਰਾਂਗੇ। ਨਾ ਕਿਸਾਨਾਂ ਦੀ ਬਾਂਹ ਫੜੋ, ਨਾ ਖੇਤ ਮਜ਼ਦੂਰ ਦੀ ਪੁੱਛੋ, ਨਾ ਵਪਾਰੀ ਨੂੰ ਉਹਦੀ ਬਾਂਹ ਫੜੋ, ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ, ਨਾ ਮੁਲਾਜ਼ਮਾਂ ਨੂੰ ਪੁੱਛੋ। ਕੀ ਇਹਨਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਉਡਾਉਣੀ? ਜਿਸ ਦਿਨ ਪੇਸ਼ੀ ਹੋਵੇ ਉਸ ਦਿਨ ਜਹਾਜ਼ ਪੰਜਾਬ ਦਾ ਹੋਵੇ, ਅਟੈਂਡੈਂਟ ਪੰਜਾਬ ਦਾ ਹੋਵੇ, ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰਫੂ ਚੱਕਰ ਹੋ ਜਾਂਦੇ ਹੋ। ਇਹ ਕਾਨੂੰਨ ਸਭ ਲਈ ਇੱਕ ਹੈ, ਘਬਰਾਓ ਨਾ, ਕਾਨੂੰਨ ਦਾ ਸਾਹਮਣਾ ਕਰੋ। ਔਰ ਮੈਂ ਬਾਰ-ਬਾਰ ਕਹਿਣਾ, ਇਹ ਵਿੰਡਿਕਟਿਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ, ਸਭ ਤੋਂ ਵੱਧ ਧੱਕੇਸ਼ਾਹੀ, ਵੈਂਡੇਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਰਦੀ ਹੈ। ਇਸ ਲਈ ਸਾਰੇ ਸੁਚੇਤ ਹੋ ਜਾਓ, ਬਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।